ਇਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਇਆਂ ਇਹ ਬੈਟਰੀ ਵਾਲੇ ਜਿਹੜੇ ਰਿਕਸ਼ਾ ਹੈਗੇ ਆ, ਉਹ ਸਰਕਾਰ ਦੇ ਵੱਲੋਂ ਚਲਾਏ ਗਏ ਆ, ਜਿਹੜੇ ਕਿ ਇੱਕ ਥਾਂ ਤੋਂ ਦੂਜੀ ਥਾਂ ਸੰਗਤ ਨੂੰ ਬਿਠਾ ਕੇ ਲਿਜਾਣ ਦੀ ਸੁਵਿਧਾ ਪ੍ਰਦਾਨ ਕਰਦੇ ਆ। ਇਹ ਰਿਕਸ਼ੇ ਕਿੰਨੇ ਕੁ ਲੱਗੇ ਹੋਏ ਆ ਇਸ ਥਾਂ ਤੇ?
ਇਸ ਥਾਂ ਤੇ ਘੱਟੋ ਘੱਟ 3000 ਰਿਕਸ਼ੇ ਲੱਗੇ ਹੋਏ ਜੀ।
ਪੂਰੇ ਅਨੰਦਪੁਰ ਸਾਹਿਬ 'ਚ?
ਹਾਂਜੀ, ਪੂਰੇ ਅਨੰਦਪੁਰ ਸਾਹਿਬ 'ਚ।
ਪੈਸਾ ਕੋਈ ਨਹੀਂ ਲੈਂਦੇ?
ਪੈਸਾ ਕੋਈ ਨਹੀਂ ਜੀ, ਫ੍ਰੀ sewa ਹੈ।
ਅੱਛਾ, ਪੈਸੇ ਤੁਹਾਨੂੰ ਕਿਹਨੇ ਦੇਣੇ ਫਿਰ?
ਸਾਨੂੰ ਪੈਸੇ ਸਰਕਾਰ ਦੇਗੀ।
19 ਤਰੀਕ ਤੋਂ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ।
ਕਦੋਂ ਤੱਕ ਰਹਿਣਾ ਜੀ ਇੱਥੇ?
ਇੱਥੇ 25 ਤਰੀਕ ਤੱਕ ਸਾਨੂੰ ਕਿਹਾ, 26 ਨੂੰ ਵਾਪਸੀ ਹੈ ਸਾਡੀ ਜੀ। ਹਾਂਜੀ।
ਖੁਸ਼ੀ ਮਿਲ ਰਹੀ ਹੈ ਤੁਹਾਨੂੰ ਸੇਵਾ 'ਚ?
ਹਾਂਜੀ, ਸੇਵਾ ਦੀ ਜੀ, ਸੇਵਾ ਕਰਨ ਆਏ ਜੀ ਸਪੈਸ਼ਲ ਜੀ।
ਅੱਗੇ ਭੀੜ ਬਹੁਤ ਆ ਸੜਕਾਂ ਦੇ ਉੱਤੇ, ਰਸਤਿਆਂ ਦੇ ਉੱਤੇ, ਉਹ 'ਚ ਫਿਰ ਕਿੱਦਾਂ ਜਾਂਦੇ ਹੋ? ਕੋਈ ਰੂਟ ਅਲੱਗ ਬਣਾਇਆ ਤੁਹਾਡੇ ਲਈ ਕਿ?
ਨਹੀਂ, ਇੱਕੋ ਹੀ ਰੂਟ ਹੈ ਸਰ ਜੀ, ਨਾਲ ਨਾਲ ਜਾਈ ਜਾਂਦੇ ਹੌਲੀ ਹੌਲੀ ਜੀ।
ਅੱਛਾ ਜੀ।
ਜਦੋਂ ਜਾਮ ਲੱਗ ਜਾਂਦਾ ਫਿਰ ਉੱਪਰੋਂ ਘੁਮਾ ਕੇ ਫਿਰ ਆ ਜਾਂਦੇ ਆਪਣੀ ਲਾਈਨ ਤੇ ਜੀ।
ਇਸ ਸਮੇਂ sri anandpur sahib ਵਿਖੇ ਖੜੇ ਹਾਂ, ਜਿੱਥੇ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਇਆਂ ਤੇ ਇਸ ਸਮਾਗਮ ਦੇ ਪ੍ਰਬੰਧਾਂ ਦੇ ਵਿੱਚ ਤੁਹਾਨੂੰ ਇੱਕ ਖਾਸ ਚੀਜ਼ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਇਹ ਬੈਟਰੀ ਵਾਲੇ ਜਿਹੜੇ ਰਿਕਸ਼ਾ ਹੈਗੇ ਆ, ਉਹ ਸਰਕਾਰ ਦੇ ਵੱਲੋਂ ਚਲਾਏ ਗਏ ਆ, ਜਿਹੜੇ ਕਿ ਇੱਕ ਥਾਂ ਤੋਂ ਦੂਜੀ ਥਾਂ ਸੰਗਤ ਨੂੰ ਬਿਠਾ ਕੇ ਲਿਜਾਣ ਦੀ ਸੁਵਿਧਾ ਪ੍ਰਦਾਨ ਕਰਦੇ ਆ। ਸੋ ਇਹ ਰਿਕਸ਼ਾ ਜਿਹੜੇ ਹੈਗੇ ਆ ਬੈਟਰੀ ਵਾਲੇ ਰਿਕਸ਼ਾ, ਇਹ ਕਿਸ ਤਰ੍ਹਾਂ ਇਹ ਕੰਮ ਕਰਦੇ ਆ, ਕਿਵੇਂ ਇਹਨਾਂ ਨੂੰ ਨਿਰਦੇਸ਼ ਦਿੱਤੇ ਗਏ ਆ, ਉਸ ਬਾਰੇ ਗੱਲ ਕਰਦੇ ਆ। ਬਾਈ ਜੀ, ਕਿਵੇਂ ਹੋ, ਠੀਕ ਹੋ? ਕੀ ਨਾਂ ਤੁਹਾਡਾ?
ਹਾਂਜੀ, ਵਧੀਆ ਜੀ। ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਤੁਸੀਂ ਇੱਥੇ ਰਿਕਸ਼ੇ ਕਿੰਨੇ ਕੁ ਲੱਗੇ ਹੋਏ ਆ ਇਸ ਥਾਂ ਤੇ?
ਇਸ ਥਾਂ ਤੇ ਘੱਟੋ ਘੱਟ 3000 ਰਿਕਸ਼ੇ ਲੱਗੇ ਹੋਏ ਜੀ।
ਪੂਰੇ ਅਨੰਦਪੁਰ ਸਾਹਿਬ 'ਚ?
ਹਾਂਜੀ, ਪੂਰੇ ਅਨੰਦਪੁਰ ਸਾਹਿਬ 'ਚ।
ਕਿੱਧਰੋਂ ਕਿੱਧਰ ਨੂੰ ਤੁਸੀਂ ਚੱਲਦੇ ਆ ਫਿਰ, ਕੀ ਤੁਹਾਨੂੰ ਨਿਰਦੇਸ਼ ਦਿੱਤੇ ਸਰਕਾਰ ਨੇ?
ਸਾਨੂੰ ਇਹ ਨਿਰਦੇਸ਼ ਦੇ ਦਿੱਤੇ ਕਿ ਅਬ ਪੁੱਡਾ ਇਨਕਲੇਵ ਤੋਂ ਪੁਰਾਣੇ ਬੱਸ ਸਟੈਂਡ ਤੱਕ ਜਾਣਾ ਬਸ।
ਅੱਛਾ, ਸਾਰਿਆਂ ਨੂੰ ਅਲੱਗ-ਅਲੱਗ ਆ।
ਸਾਰਿਆਂ ਨੂੰ ਅਲੱਗ ਅਲੱਗ ਹੈ। ਕਈ ਉੱਥੇ ਤੋਂ ਇੱਕ ਨੰਬਰ ਤੋਂ ਜਾਂਦੇ ਨੇ ਬੱਸ ਸਟੈਂਡ ਤੱਕ।
ਪੈਸਾ ਕੋਈ ਨਹੀਂ ਲੈਂਦੇ?
ਪੈਸਾ ਕੋਈ ਨਹੀਂ ਜੀ, ਫ੍ਰੀ sewa ਹੈ।
ਅੱਛਾ, ਪੈਸੇ ਤੁਹਾਨੂੰ ਕਿਹਨੇ ਦੇਣੇ ਫਿਰ?
ਸਾਨੂੰ ਪੈਸੇ ਸਰਕਾਰ ਦੇਗੀ।
ਸਰਕਾਰ ਦੇਗੀ। ਸੋ 3000 ਦੇ ਕਰੀਬ ਜਿਹੜੇ ਹੈਗੇ ਰਿਕਸ਼ੇ ਲਾਏ ਗਏ। ਤੁਸੀਂ ਵੀ ਨਾਲ ਹੀ ਹੋ?
ਨਾਲ ਹੀ ਹੈ ਜੀ।
ਹੁਣ ਇਹ ਇੱਥੇ ਖੜ ਕੇ ਆ ਕੇ ਕਿੰਨੇ ਟਾਈਮ ਚੱਲਣਾ?
ਇਹ ਅਸੀਂ ਸਵੇਰੇ 8 ਘੰਟੇ ਚਲਾਤੇ ਆ ਜੀ, ਹੁਣ ਅਸੀਂ ਸ਼ਾਮ ਨੂੰ ਜਾਵਾਂਗੇ ਫਿਰ 8।
ਸ਼ਾਮ ਨੂੰ ਜਾਓਗੇ।
ਹਾਂ, ਹੁਣ ਚਾਰਜ ਹੋ ਰਹੇ ਨੇ, ਚਾਰਜ ਹੋ ਰਹੇ, ਚਾਰਜ ਹੋ ਰਹੇ ਜੀ।
ਹੁਣ ਇਹ ਇੱਥੇ ਖੜਾਏ ਗਏ ਆ, ਉਹ ਕਦ ਚਾਰਜ ਹੋ ਰਹੇ ਆ?
ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਪਟਿਆਲੇ ਤੋਂ ਆਏ ਜੀ।
ਤੁਸੀਂ?
ਸਰ ਜੀ ਪਟਿਆਲੇ ਤੋਂ ਆਏ ਆ ਜੀ।
ਸਾਰੇ ਪਟਿਆਲੇ ਤੋਂ?
ਕੁਝ ਹੋਰ ਹੀ ਪਾਸਿਓਂ ਆਏ ਨੇ। ਅਸੀਂ
ਪਟਿਆਲੇ ਤੋਂ ਆਏ ਆ ਅਸੀਂ ਜੀ।
3000 ਰਿਕਸ਼ਾ ਪਟਿਆਲੇ ਤੋਂ ਆ ਗਿਆ?
150 ਗੱਡੀ ਆਈ ਹੈ ਪਟਿਆਲੇ ਤੋਂ,
ਨਹੀਂ ਜੀ, 150 ਗੱਡੀ ਆਈ ਹੈ ਪਟਿਆਲੇ ਤੋਂ,
ਅੱਛਾ,
ਬਾਕੀ ਹੋਰ ਏਰੀਏ ਚੋਂ ਆਈ,
ਬਾਕੀ ਸਾਰੇ ਪੰਜਾਬ ਚੋਂ ਆ ਰਹੀਆਂ ਗੱਡੀਆਂ ਹੋਰ ਪਿੱਛੇ ਸ਼ਹਿਰਾਂ 'ਚ।
ਇਹ ਸਾਰੀਆਂ 150 ਜਿਹੜੀ 3000 ਪਾਰਕ ਕਿੱਥੇ ਕਰਦੇ ਉਹਨਾਂ ਨੂੰ ਫਿਰ?
ਉਹ ਪਰਲੇ ਪਾਸੇ ਕੋਟਲੇ ਆ ਜੀ।
ਅਲੱਗ ਅਲੱਗ ਜਗ੍ਹਾ।
ਹਾਂਜੀ, ਅਲੱਗ-ਅਲੱਗ ਜਗ੍ਹਾ ਤੇ ਪਾਰਕਿੰਗ ਕੀਤੀਆਂ ਪਈਆਂ ਜੀ। ਹਾਂਜੀ।
ਤੇ ਤੁਹਾਨੂੰ ਫਿਰ ਸਰਕਾਰ ਨੇ ਪੈਸੇ ਦੇਣੇ, ਤੁਸੀਂ ਕਿਸੇ ਤੋਂ ਨਹੀਂ ਲੈਣਾ ਕੁਛ?
ਨਾ ਜੀ, ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾ ਜੀ ਸਰ ਜੀ, ਅਸੀਂ ਫ੍ਰੀ ਸੇਵਾ ਕਰਨੀ ਹੈ, ਸਰਕਾਰ ਸਾਨੂੰ ਪੈਸੇ ਦੇਗੀ ਬਸ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਰੂਟ ਅਲੱਗ-ਅਲੱਗ ਦਿੱਤੇ ਆ?
ਹਾਂਜੀ, ਅਲੱਗ-ਅਲੱਗ ਰੂਟ ਦਿੱਤੇ ਨੇ। ਇੱਧਰ ਕੋਟਲੇ ਤੋਂ ਇੱਧਰ ਅਸੀਂ ਜਾਂਦੇ ਹਾਂ ਬੱਸ ਸਟੈਂਡ ਤੱਕ ਜੀ।
ਅੱਛਾ, ਸਾਰਿਆਂ ਨੂੰ ਆਪਣੇ ਆਪਣੇ ਰੂਟ ਦੇ ਦਿੱਤੇ?
ਆਪਣੇ ਆਪਣੇ ਰੂਟ ਦਿੱਤੇ ਵੇ, ਕਿਸੇ ਨੂੰ ਸਿਟੀ ਉੱਥੇ ਤੱਕ ਜਾਣ ਵਾਸਤੇ, ਕਿਸੇ ਦਾ ਤੇ ਕਲੋਨੀ ਤੋਂ ਬਸ ਬੱਸ ਸਟੈਂਡ ਤੱਕ।
ਚਾਰਜਿੰਗ ਪੁਆਇੰਟ ਤੁਹਾਡਾ ਇਹੀ ਆ ਕਿ ਹੋਰ ਵੀ ਬਣਾਏ ਕਿਤੇ?
ਹੋਰ ਵੀ ਹੈਗੇ ਜੀ, ਕੋਟਲੇ ਵੀ ਹੈਗੇ ਜੀ, ਅਲੱਗ-ਅਲੱਗ ਨੇ ਜੀ।
ਤੇ ਜਿਹੜੇ ਰੂਟ ਦਿੱਤੇ ਆ, ਉਹੀ ਚਾਰਜਿੰਗ ਪੁਆਇੰਟ?
ਹਾਂਜੀ ਹਾਂਜੀ ਸਰ ਜੀ।
ਅੱਛਾ ਜੀ, ਕਿੰਨੀਆਂ ਸਵਾਰੀਆਂ ਫਿਰ ਇੱਕ ਵਾਰੀ ਤੁਸੀਂ ਲੈ ਜਾਂਦੇ ਹੋ ਜੀ?
ਸਰ ਜੀ, ਪੰਜ ਸਵਾਰੀਆਂ ਲੈ ਜਾਂਦੇ ਆ ਜੀ। ਹਾਂਜੀ, ਪੰਜ ਛੇ, ਜਿਵੇਂ ਕੋਈ ਇਕੱਠੀ ਹੈ ਤਾਂ ਛੇ ਵੀ ਲੈ ਜਾਂਦੇ ਆ ਜੀ।
ਤੁਹਾਨੂੰ ਪੇਮੈਂਟ ਮਤਲਬ ਪੂਰੇ ਦਿਨਾਂ ਦੇ ਹਿਸਾਬ ਨਾਲ ਮਿਲਣੀ ਹੈ ਕਿ ਰੂਟ ਦੇ ਕੋਈ ਹਿਸਾਬ ਨਾਲ ਮਿਲਣੀ ਹੈ ਵੀ ਇੰਨੇ ਤੁਸੀਂ ਕਿਲੋਮੀਟਰ ਚੱਲੇ?
ਸਰ ਜੀ, ਦਿਨਾਂ ਦੇ ਹਿਸਾਬ ਨਾਲ ਮਿਲਣੀ ਹੈ ਜੀ।
ਦਿਨਾਂ ਦੇ ਹਿਸਾਬ ਨਾਲ।
ਹਾਂ, ਅਸੀਂ 19 ਤਰੀਕ ਦੇ ਆਏ ਪਏ ਆ ਜੀ। ਹਾਂਜੀ ਸਰ।
19 ਤਰੀਕ ਤੋਂ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ।
ਕਦੋਂ ਤੱਕ ਰਹਿਣਾ ਜੀ ਇੱਥੇ?
ਇੱਥੇ 25 ਤਰੀਕ ਤੱਕ ਸਾਨੂੰ ਕਿਹਾ, 26 ਨੂੰ ਵਾਪਸੀ ਹੈ ਸਾਡੀ ਜੀ।
ਅੱਛਾ ਜੀ, ਖੁਸ਼ੀ ਮਿਲ ਰਹੀ ਹੈ ਤੁਹਾਨੂੰ ਸੇਵਾ 'ਚ?
ਹਾਂਜੀ। ਹਾਂਜੀ, ਸੇਵਾ ਦੀ ਜੀ, ਸੇਵਾ ਕਰਨ ਆਏ ਜੀ ਸਪੈਸ਼ਲ ਜੀ।
ਸੇਵਾ ਤੋਂ ਖੁਸ਼ ਹੋ, ਸਰਕਾਰ ਤੋਂ ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ ਸਰ ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਨਿਰਦੇਸ਼ ਦਿੱਤੇ ਗਏ? ਕੋਈ ਉੱਪਰ ਸੁਪਰਵਾਈਜ਼ਰ ਤੁਹਾਡੇ ਕੋਈ ਉਹ ਵੀ ਲਾਏ ਗਏ?
ਹਾਂਜੀ, ਹੈਗੇ ਜੀ, ਸਾਡੇ ਸੁਪਰਵਾਈਜ਼ਰ ਨੇ, ਸਾਡੇ ਉੱਪਰ ਬੰਦੇ ਜਿਹੜੇ ਗੱਡੀਆਂ ਨੂੰ ਮੇਨਟੇਨ ਕਰ ਰਹੇ ਨੇ ਜੀ। ਉਹ ਜੇ ਕਿਸੇ ਦਾ ਕੰਮ ਹੋਣ ਵਾਲਾ, ਕੰਮ ਕਰਾ ਕੇ ਦਿੰਦੇ ਨੇ ਜੀ।
ਅੱਗੇ ਭੀੜ ਬਹੁਤ ਆ ਸੜਕਾਂ ਦੇ ਉੱਤੇ, ਰਸਤਿਆਂ ਦੇ ਉੱਤੇ, ਉਹ 'ਚ ਫਿਰ ਕਿੱਦਾਂ ਜਾਂਦੇ ਹੋ?
ਹਾਂਜੀ ਸਰ ਜੀ, ਜਾਂਦੇ ਆ ਜੀ।
ਕੋਈ ਰੂਟ ਅਲੱਗ ਬਣਾਇਆ ਤੁਹਾਡੇ ਲਈ ਕਿ?
ਨਹੀਂ, ਇੱਕੋ ਹੀ ਰੂਟ ਹੈ ਸਰ ਜੀ, ਨਾਲ ਨਾਲ ਜਾਈ ਜਾਂਦੇ ਹੌਲੀ ਹੌਲੀ ਜੀ।
ਅੱਛਾ ਜੀ,
ਜਦੋਂ ਜਾਮ ਲੱਗ ਜਾਂਦਾ ਫਿਰ ਉੱਪਰੋਂ ਘੁਮਾ ਕੇ ਫਿਰ ਆ ਜਾਂਦੇ ਆਪਣੀ ਲਾਈਨ ਤੇ ਜੀ। ਹਾਂਜੀ ਸਰ ਜੀ।
ਪਰ ਪਟਿਆਲੇ ਦੀ ਸੜਕਾਂ ਹੁਣ ਬਹੁਤ ਖਾਲੀ ਹੋ ਗਈਆਂ ਹੋਣੀਆਂ, ਤੁਸੀਂ ਇੰਨੇ
ਪਟਿਆਲੇ ਕੋਈ ਨਹੀਂ ਰਿਹਾ ਜੀ ਹੁਣ ਜੀ, ਜਿਹੜੇ ਕੋਈ ਰਹਿੰਦੇ ਨੇ ਫੜ ਕੇ ਭੇਜੀ ਜਾ ਰਹੇ ਇੱਧਰ ਜੀ ਸਰ ਜੀ।
ਫੜ ਕੇ ਵੇਚੀ ਜਾ ਰਹੇ ਕਿ?
ਹਾਂ, ਉਧਰੋਂ ਬੁਲਾ ਕੇ ਟਰੱਕਾਂ ਤੇ ਲੱਦ ਕੇ ਭੇਜ ਦਿੰਦੇ ਨੇ ਇੱਧਰ ਜੀ ਆਪਣੇ ਗੱਡੀਆਂ।
ਅੱਛਾ, ਟਰੱਕਾਂ ਤੇ ਲੱਦ ਕੇ ਲਿਆਂਦੇ ਆ?
ਹਾਂ, ਕੰਟੇਨਰਾਂ ਤੇ ਲੱਦ ਕੇ ਆਈਆਂ ਸਾਰੀ ਜੀ ਗੱਡੀਆਂ ਸਾਡੀਆਂ।
ਹਾਂ, ਅੱਛਾ,
ਹਾਂਜੀ।
ਤੁਸੀਂ ਵੀ ਬਾਈ ਇੱਥੇ ਹੀ ਨਾਲ ਹੀ
ਮੈਂ ਤਾਂ ਜੀ ਦਰਸ਼ਨ ਕਰਨ ਆਇਆ ਜੀ।
ਗੱਲਬਾਤ ਹੀ ਸੁਣ ਰਹੇ ਹੋ ਤੁਸੀਂ ਮਤਲਬ।
ਹਾਂਜੀ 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 ਹਾਂਜੀ।
ਤੁਹਾਡਾ ਤਾਂ ਰਿਕਸ਼ਾ ਹੈ?
ਹਾਂ ਜੀ, ਆਹ ਦੇਖ ਦੀ ਮੇਰੀ ਚਾਰਜ ਹੋ ਰਹੀ ਹੈ ਜੀ। ਆਹ ਦੇਖੋ ਜੀ ਚਾਰਜ।
ਅੱਛਾ ਜੀ, ਇਹ ਕਿੰਨੇ ਟਾਈਮ 'ਚ ਚਾਰਜ ਹੋ ਜਾਂਦਾ ਫਿਰ?
ਇਹ ਲੱਗ ਜਾਣਗੇ 3-4 ਘੰਟੇ।
3-4 ਘੰਟੇ ਚਾਰਜ ਕਰਕੇ ਫੇਰ?
ਹਾਂ ਜੀ, ਫਿਰ ਚੱਲਾਂਗੇ।
7-8 ਘੰਟੇ ਚੱਲ ਜਾਂਦਾ ਫਿਰ, 5-6 ਘੰਟੇ।
ਹਾਂ ਜੀ।
ਤੇ ਤੁਸੀਂ ਕਈ ਵਾਰ ਇਹ ਹੁੰਦਾ ਹੈ ਵੀ ਸਰਕਾਰ ਨੇ ਤਾਂ ਪੈਸੇ ਦੇਣੇ, ਬੰਦੇ ਹੱਡ ਹਰਾਮੀ ਹੋ ਜਾਂਦੇ ਅੱਗੇ, ਉਹ ਕਿਤੇ ਸਾਈਡ ਤੇ ਲਾ ਕੇ ਖੜ ਜਾਂਦੇ, ਐ ਤਾਂ ਨਹੀਂ ਕਰਦੇ?
ਨਾ ਜੀ ਨਾ,
ਜੀ ਨਾਲ ਦੀ ਨਾਲ ਦੇ ਰਹੇ ਨੇ ਪੈਸੇ ਜੀ।
ਹੈ ਜੀ,
ਆਹ ਦੇਖੋ ਜੀ, ਪ੍ਰਮਾਤਮਾ ਤਾਂ ਖੜਾ ਜੀ, ਪੈਸੇ
ਸਰ ਜੀ, ਨਾਲ ਦੀ ਨਾਲ ਪੈਸੇ ਦੇ ਰਹੇ ਨੇ ਸਾਡੇ ਬੰਦੇ ਨਾਲ ਦੀ ਨਾਲ।
ਨਾਲ ਦੀ ਨਾਲ।
ਹਾਂਜੀ।
ਮਤਲਬ ਅੱਜ ਦਿਹਾੜੀ ਤੁਹਾਡੀ ਲੱਗੀ, ਪੈਸੇ ਤੁਹਾਡੀ ਜੇਬ 'ਚ।
ਸਾਡੇ ਹੁਣ ਕੱਲ ਸਾਨੂੰ ਅੱਜ ਪੈਸੇ ਮਿਲ ਗਏ ਨੇ, ਅਗਲੇ ਜਿਹੜੇ 2 ਦਿਨ ਲੱਗਣੇ ਫਿਰ ਮਿਲ ਜਾਣਗੇ ਸਰ ਜੀ। ਸਾਡੇ ਮਾਲਕ ਬਹੁਤ ਵਧੀਆ ਅੱਛੇ ਨੇ ਜੀ।
ਅੱਛਾ ਜੀ, ਮਾਲਕ ਮੀਨ ਮਤਲਬ ਜਿਹੜੇ ਆਰਗੇਨਾਈਜ਼ ਕਰ ਰਹੇ ਆ ਇਹਨੂੰ ਜਾਂ ਸੁਪਰਵਾਈਜ਼ਰ ਤੁਹਾਡੇ?
ਹਾਂਜੀ। ਹਾਂ, ਜਿਹੜੇ ਜਾਣਾ ਕਰ ਰਹੇ ਨੇ। ਹਾਂਜੀ ਹਾਂਜੀ ਸਰ ਜੀ, ਸਾਨੂੰ ਨਾਲ ਦੀ ਨਾਲ ਪੇਮੈਂਟ ਮਿਲ ਰਹੀ ਹੈ ਜੀ।
ਉਹ ਵਧੀਆ ਪੈਸੇ।
ਹਾਂਜੀ।
ਆਨੰਦ ਆ ਰਿਹਾ ਮਤਲਬ।
ਹਾਂਜੀ ਹਾਂਜੀ, ਨਾਲੇ ਸੇਵਾ ਕਰ ਰਹੇ ਹਾਂ ਜੀ, ਨਾਲੇ ਮੇਵਾ ਮਿਲ ਰਿਹਾ।
ਸੇਵਾ ਲੱਗੇ ਜੀ ਅਸੀਂ।
ਹਾਂਜੀ ਹਾਂਜੀ।
ਅਸੀਂ ਸਵਾਰੀ ਤੋਂ ਪੈਸਾ ਇੱਕ ਨਹੀਂ ਲੈਣਾ ਜੀ, ਅਸੀਂ ਦਿੰਦੇ ਨੇ ਸਵਾਰੀਆਂ, ਪਰ ਅਸੀਂ
ਨਹੀਂ ਨਹੀਂ, ਵੈਸੇ ਉਹ ਵੀ ਹਿਸਾਬ ਬਣਾਇਆ ਕੋਈ ਵੀ ਜੇ ਕੋਈ ਇੰਨੇ ਬੰਦਿਆਂ ਦੇ ਵਿੱਚੋਂ ਕੋਈ ਕਰੇ ਗਲਤੀ ਵੀ ਸਵਾਰੀ ਤੋਂ ਪੈਸੇ ਲਵੇ, ਉਹਦਾ ਫਿਰ ਕੀ ਹੋਊਗਾ? ਕੋਈ ਕਈ ਇੰਸਟਰਕਸ਼ਨ ਦਿੱਤੀ ਕੋਈ ਉਹਨਾਂ ਨੇ?
ਉਹਨਾਂ ਨੇ ਕਿਹਾ ਕਿਸੇ ਤੋਂ ਪੈਸੇ ਨਹੀਂ ਲੈਣੇ ਤੁਸੀਂ ਜੀ।
ਜੇ ਲੈ ਲੇ?
ਨਹੀਂ ਜੀ, ਅਸੀਂ ਲੈਂਦੇ ਹੀ ਨਹੀਂ, ਅਸੀਂ ਕੋਈ ਦਿੰਦੇ ਨੇ।
ਨਹੀਂ ਚਲੋ ਤੁਸੀਂ ਤਾਂ ਨਹੀਂ ਲੈਂਦੇ, ਕਿਹਾ ਤਾਂ ਉਹਨਾਂ ਨੇ ਕੁਝ ਹੋਣਾ ਹੀ ਆ ਵੀ ਭਾਈ ਜੇ ਪੈਸੇ ਲੈ ਫਿਰ ਜਾਣਦੇ ਆ, ਕੁਝ ਤਾਂ ਕਿਹਾ ਹੀ ਹੋਣਾ।
ਹਾਂਜੀ ਹਾਂ। ਹਾਂਜੀ, ਪੈਸੇ। ਹਾਂਜੀ, ਕਹਿੰਦੇ ਪੈਸੇ ਨਹੀਂ ਲੈਣੇ ਤੁਸੀਂ ਕਿਸੇ ਤੋਂ ਵੀ। ਹਾਂਜੀ।
ਨਹੀਂ, ਇਹ ਨਹੀਂ ਕਿਹਾ ਵੀ ਜੇ ਲੈ ਲੇ ਫਿਰ ਕੀ ਬਣੂਗਾ ਤੁਹਾਡਾ?
ਕਈ ਬੰਦੇ ਕਹਿੰਦੇ ਨੇ ਲੋ ਜੀ ਬਾਬਾ ਜੀ 100 ਲਵੇ ਆਨਲਾਈਨ, ਅਸੀਂ ਕਹਿੰਦੇ ਨਹੀਂ ਜੀ, ਪੈਸੇ ਨਹੀਂ ਲੈਣੇ ਜੀ, ਫ੍ਰੀ ਸੇਵਾ ਜੀ ਸਾਡੀ। ਅੱਗੇ ਗੱਡੀ ਤੇ ਸਟਿੱਕਰ ਲੱਗਿਆ, ਦੇਖੋ ਪੜੋ ਜੀ ਤੁਸੀਂ।
ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ, ਚੰਗੀ ਰੂਹ ਆ ਤੁਹਾਡੀ। ਸੋ ਬਿਲਕੁਲ ਸਰਕਾਰ ਨੇ ਜਿਹੜਾ ਹੈਗਾ ਇਹ ਉਪਰਾਲਾ ਜਿਹੜਾ ਇੱਥੇ ਕੀਤਾ ਹੋਇਆ, ਜਿਹੜਾ ਮੈਨੂੰ ਲੱਗਿਆ ਕਿ ਦਿਖਾਉਣਾ ਚਾਹੀਦਾ। ਇਹ e rickshaw ਜਿਹੜੇ ਹੈਗੇ ਆ ਉਹ ਇੱਥੇ ਖੜਾਏ ਗਏ ਆ, ਜਿਹੜੇ ਕਿ ਸੰਗਤ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਲੈ ਕੇ ਜਾਂਦੇ ਆ। ਜਿਹੜੇ ਚਲਾਉਣ ਵਾਲੇ ਆ, ਹਾਲਾਂਕਿ ਮੇਰੀ ਕਿਸੇ ਸੁਪਰਵਾਈਜ਼ਰ ਨਾਲ ਜਾਂ ਸਰਕਾਰ ਦੇ ਬੰਦੇ ਨਾਲ ਗੱਲਬਾਤ ਨਹੀਂ ਹੋਈ, ਪਰ ਜਿਹੜੇ ਇਹਨਾਂ ਨੂੰ ਚਲਾਉਣ ਵਾਲੇ ਆ, ਜਿੰਨੀ ਕੁ ਜਾਣਕਾਰੀ ਉਹਨਾਂ ਨੇ ਦਿੱਤੀ ਆ, ਉਹਨਾਂ ਦੇ ਮੁਤਾਬਕ ਇਹਨਾਂ ਨੂੰ ਰੋਜ਼ ਦੀ ਰੋਜ਼ ਪੇਮੈਂਟ ਸਰਕਾਰ ਦੇ ਵੱਲੋਂ ਮਿਲ ਰਹੀ ਆ ਤੇ ਇਹ ਨਿਰਦੇਸ਼ ਦਿੱਤੇ ਗਏ ਆ ਕਿ ਪੈਸਾ ਕਿਸੇ ਤੋਂ ਨਹੀਂ ਲੈਣਾ। ਸੰਗਤਾਂ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਲਿਜਾਣ ਦੇ ਲਈ ਹਰੇਕ ਨੂੰ ਰੂਟ ਦਿੱਤੇ ਗਏ ਆ, ਜਿਸ ਤਰ੍ਹਾਂ ਕਿ 350 ਸਾਲਾ ਸ਼ਹੀਦੀ ਦਿਹਾੜਾ 20/11/25 ਤੋਂ 30/11/25 ਤੱਕ 10 ਦਿਨ ਦੇ ਲਈ ਸੰਗਤਾਂ ਲਈ ਮੁਫਤ ਸੇਵਾ ਪੁੱਡਾ ਕਲੋਨੀ ਤੋਂ ਬੱਸ ਸਟੈਂਡ। ਸੋ ਇਸ ਰਿਕਸ਼ਾ ਦਾ ਰੂਟ ਜਿਹੜਾ ਹੈਗਾ ਪੁੱਡਾ ਕਲੋਨੀ ਤੋਂ ਬੱਸ ਸਟੈਂਡ ਆ। ਜਦੋਂ ਇਹ ਚਾਰਜ ਹੋ ਗਿਆ, ਇਹਨੇ ਆਪਣੇ ਕੰਮ ਤੇ ਚਲਾ ਜਾਣਾ। 3-4 ਘੰਟੇ, 5 ਘੰਟੇ, ਜਦੋਂ ਵੀ ਚਾਰਜਿੰਗ ਪੋਰਟ ਇਹਨਾਂ ਨੂੰ ਜਿਹੜੇ ਹੈਗੇ ਇੱਥੇ ਦਿੱਤੇ ਹੋਏ ਆ। ਸੋ ਹਰੇਕ ਰਿਕਸ਼ੇ ਦਾ ਆਪਣਾ ਰੂਟ ਬਣਾਇਆ ਗਿਆ, ਆਪਣੇ ਸਟੈਂਡ ਬਣਾਏ ਗਏ, ਆਪਣੇ ਚਾਰਜਿੰਗ ਪੋਰਟ ਦਿੱਤੇ ਗਏ ਆ। ਸੋ ਇਹ ਉਪਰਾਲਾ ਜਿਹੜਾ ਹੈਗਾ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਉਹ ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.